ਆਪਾਂ ਜੀ ਇਹ ਅਚਾਰ ਬਣਾਇਆ ਹੈਗਾ Amla, ਅਦਰਕ ਤੇ ਹਰੀ ਮਿਰਚ ਦਾ। ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੈ, ਬਹੁਤ ਜ਼ਿਆਦਾ ਟੇਸਟੀ ਵੀ ਆ, ਬਹੁਤ ਨਾਈਸ ਖੁਸ਼ਬੂ ਆਉਂਦੀ ਆ। Amla ਜਿਹੜਾ ਹੈਗਾ ਆ ਵਿਟਾਮਿਨ ਸੀ ਭਰਪੂਰ ਹੁੰਦਾ ਹੈ, ਆਪਣੇ ਹੇਅਰ ਤੇ ਆਪਣੀ ਪਾਚਨ ਸ਼ਕਤੀ ਨੂੰ ਬਹੁਤ ਹੀ ਜ਼ਿਆਦਾ ਵਧਾਉਂਦਾ ਹੈਗਾ ਤੇ ਬਹੁਤ ਵਧੀਆ ਹੈਗਾ। ਤਾਂ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਆਪਾਂ ਜੀ ਬਣਾ ਰਹੇ ਹਾਂ ਅਚਾਰ, ਜਿਹੜਾ ਕਿ ਆਪਾਂ ਆਮਲੇ ਦਾ ਅਚਾਰ ਬਣਾ ਰਹੇ ਹਾਂ। ਅਚਾਰ ਬਣਾਉਣ ਲਈ ਆਪਾਂ ਜੀ ਇਹ 2 ਪਾਉਂਡ ਆਮਲੇ ਲਏ ਹੈਗੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈਗਾ। ਮੇਕ ਸ਼ੋਰ ਤੁਸੀਂ ਦੇਖ ਲੈਣੇ ਆ, ਥੋੜ੍ਹੇ ਜਿਹੇ ਆਮਲੇ ਵਧੀਆ ਹੋਣੇ ਚਾਹੀਦੇ, ਇਹਨਾਂ ਤੇ ਕੋਈ ਦਾਗ ਧੱਬੇ ਨਹੀਂ ਹੋਣੇ ਚਾਹੀਦੇ, ਫਿਰ ਆਪਣਾ ਅਚਾਰ ਬਹੁਤ ਵਧੀਆ ਬਣਦਾ ਆ। ਹੁਣ ਆਪਾਂ ਜੀ ਇਹਨਾਂ ਨੂੰ ਪਾਣੀ ਗਰਮ ਰੱਖਿਆ ਹੈਗਾ ਤੇ ਇਹਨਾਂ ਨੂੰ ਆਪਾਂ ਬੋਇਲ ਕਰਨਾ ਹੈਗਾ ਆ। ਇਹਨਾਂ ਨੂੰ ਮੈਂ ਪਤੀਲੇ ਦੇ ਵਿੱਚ ਪਾ ਦਿੰਦੀ ਹੈਗੀ ਆ। ਹਾਂਜੀ, ਜਦੋਂ ਇਹ ਬੋਇਲ ਹੋ ਗਏ ਤਾਂ ਫਿਰ ਆਪਾਂ ਇਹਨਾਂ ਨੂੰ ਬਾਅਦ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਪੀਸ ਹੈਗੇ ਆ ਸੈਪਰੇਟ ਕਰ ਲੈਣੇ ਆ। ਥੋੜ੍ਹੀਆਂ ਜਿਹੀਆਂ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾਵਾਂਗੇ ਤੇ ਥੋੜ੍ਹੇ ਜਿਹੇ ਅਦਰਕ ਤੇ ਸੁੱਕੇ ਮਸਾਲੇ ਪਾਣੇ ਹੈਗੇ ਆ। ਹਾਂਜੀ, ਆਮਲੇ ਵੀ ਆਪਣੇ ਜਿਹੜੇ ਉਬਲ ਗਏ ਹੈਗੇ, ਹੁਣ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਇਹ। ਹਾਂਜੀ ਜੀ, ਇਦਾਂ ਹੋਣੇ ਚਾਹੀਦੇ ਆ, ਬਹੁਤ ਵਧੀਆ ਉਬਲ ਗਏ ਹੈਗੇ ਆ। ਤੇ ਜਦੋਂ ਇਹ ਉਬਲ ਜਾਂਦੇ, ਇਹਨਾਂ ਦਾ ਇਹੀ ਦੇਖਣਾ ਪੈਂਦਾ, ਇਹਨਾਂ ਦੇ ਪੀਸ ਜਿਹੜੇ ਇਦਾਂ ਖੁੱਲ ਜਾਂਦੇ ਹੈਗੇ ਆ, ਇਕੱਲੇ ਇਕੱਲੇ ਹੋ ਜਾਂਦੇ। ਹਾਂਜੀ, ਆਪਾਂ ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਪਾ ਦੇਣਾ ਹੈਗਾ, ਫਿਰ ਉਹਦੇ ਨਾਲ ਇਹ ਜਿਹੜੇ ਪੀਸ ਆ ਸਿੰਗਲ ਸਿੰਗਲ ਹੀ ਰਹਿੰਦੇ ਆ, ਫਿਰ ਮੈਸ਼ ਨਹੀਂ ਹੁੰਦੇ ਹੈਗੇ। ਆਈਸ ਵਾਲੇ ਪਾਣੀ ਦੇ ਵਿੱਚ ਸਾਰੇ ਥੋੜ੍ਹੇ ਟਾਈਮ ਲਈ ਪਾ ਕੇ ਰੱਖਣੇ ਆ। ਹਾਂਜੀ, ਥੋੜ੍ਹਾ ਜਿਹਾ ਟਾਈਮ ਆਪਾਂ ਹੁਣ ਇਹਨੂੰ ਆਈਸ ਵਾਲੇ ਪਾਣੀ ਦੇ ਵਿੱਚ ਰਹਿਣ ਦੇਣਾ, ਬਾਅਦ ਦੇ ਵਿੱਚ ਆਪਾਂ ਫਿਰ ਕੱਢ ਕੇ ਇਹ ਜਿਹੜੇ ਅਚਾਰ ਬਣਾ ਲੈਣਾ। ਹਾਂਜੀ, ਆਪਣੇ ਆਮਲੇ ਜਿਹੜੇ ਹੈਗੇ ਇਹ ਠੰਡੇ ਪਾਣੀ 'ਚ ਆਪਾਂ ਹੁਣ ਕੱਢ ਲੈਣੇ ਹੈਗੇ ਆ। ਥੋੜ੍ਹੇ ਇਹਨਾਂ ਦਾ ਪਾਣੀ ਆਪਾਂ ਕੱਢ ਦੇਣਾ ਇਸ ਤਰ੍ਹਾਂ ਨਿਚੋੜ ਕੇ। ਬਾਅਦ ਦੇ ਵਿੱਚ ਆਪਾਂ ਇਹਨਾਂ ਦੇ ਜਿਹੜੇ ਸਿੰਗਲ ਸਿੰਗਲ ਜਿਹੜੇ ਪੀਸ ਹੈਗੇ ਕਰ ਦੇਣੇ ਹੈਗੇ ਆ। ਫਿਰ ਜੀ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਸੁਕਾਉਣਾ ਹੈਗਾ ਆ। ਇਹਨਾਂ ਜਦੋਂ ਪਾਣੀ ਸੁੱਕਿਆ ਫਿਰ ਹੀ ਅਚਾਰ ਬਣਾਉਣਾ ਹੈਗਾ। ਹਾਂਜੀ, ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈਗੀ। ਇਦਾਂ ਦੇ ਇਹ ਹੈਗੇ ਆ, ਜਦੋਂ ਇਹ ਉਬਲ ਜਾਂਦੇ ਆ ਫਿਰ ਇਹਨਾਂ ਦੇ ਪੀਸ ਜਿੱਦਾਂ ਅਲੱਗ ਹੋ ਜਾਂਦੀਆਂ ਇਹਨਾਂ ਦੀਆਂ ਕਲੀਆਂ ਹੈਗੀਆਂ। ਇਸ ਤਰ੍ਹਾਂ ਆਪਾਂ ਇਹਨਾਂ ਦੀ ਜਿਹੜੀ ਗਿਟਕ ਹੈਗੀ ਉਹ ਕੱਢ ਦੇਣੀ ਆ ਤੇ ਸਾਰੇ ਆਪਾਂ ਸੈਪਰੇਟ ਕਰ ਲੈਣੇ ਹੈਗੇ। ਫਿਰ ਆਪਾਂ ਇਹਨਾਂ ਨੂੰ ਕਿਸੇ ਵੀ ਤੌਲੀਏ ਦੇ ਉੱਤੇ ਰੱਖ ਕੇ ਤਾਂ ਤੇ ਪਾਣੀ ਜਿਹੜਾ ਇਹਨਾਂ ਦਾ ਜਦੋਂ ਸੁੱਕ ਗਿਆ, ਫਿਰ ਆਪਾਂ ਜਿਹੜੇ ਮਸਾਲੇ ਪਾਉਣੇ ਆ ਤਾਂ ਅਚਾਰ ਬਣਾ ਸਕਦੇ ਹੈਗੇ ਆ। ਸਾਰਿਆਂ ਦੀਆਂ ਗਿਟਕਾਂ ਆਪਾਂ ਕੱਢ ਦੇਣੀਆਂ ਹੈਗੀਆਂ। ਪੀਸ ਜਿਹੜੇ ਸਾਰੇ ਆਪਾਂ ਸੈਪਰੇਟ ਕਰ ਲੈਣੇ ਹੈਗੇ ਆ। ਹਾਂਜੀ, ਉਬਲੇ ਆ, ਬਹੁਤ ਛੇਤੀ ਹੋ ਜਾਂਦੇ ਆ, ਇਹਨਾਂ ਦੀ ਗਿਟਕ ਨਿਕਲ ਜਾਂਦੀ ਆ। ਕੰਟੀਨਿਊ ਆਪਣੇ ਸਾਰੇ ਜਿਹੜੇ ਆਪਾਂ ਛਿੱਲੇ ਇਹ ਕੱਢ ਲੈਣੇ ਹੈਗੇ, ਅਲੱਗ ਪੀਸ ਕਰ ਲੈਣੇ ਹੈਗੇ ਆ।
ਆਮਲੇ ਜੀ ਆਪਾਂ ਸਾਰੇ ਜਿਹੜੇ ਹੈਗੇ ਸਿੰਗਲ ਸਿੰਗਲ ਪੀਸ ਕਰ ਲਏ ਆ, ਇਸ ਤਰ੍ਹਾਂ ਹੀ ਕਰਨੇ ਆ ਆਪਾਂ ਛੋਟੇ ਛੋਟੇ ਪੀਸ ਜਿਹੜੇ ਹੈਗੇ ਆ। ਤਾਂ ਬਹੁਤ ਵਧੀਆ, ਹਾਂਜੀ, ਇਹ ਬੋਇਲ ਹੋ ਗਏ ਸੀਗੇ ਸਾਰਿਆਂ ਦੇ। ਹੁਣ ਆਪਾਂ ਇਦਾਂ ਗਿਟਕਾਂ ਕੱਢ ਦਿੱਤੀਆਂ ਹੈਗੀਆਂ। ਹੁਣ ਆਪਾਂ ਇਹਨੂੰ ਤੜਕਾ ਲਾਉਣਾ ਹੈਗਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਸਰੋਂ ਦਾ ਤੇਲ ਆ, ਇਹਨੂੰ ਗਰਮ ਕਰਕੇ ਠੰਡਾ ਕਰ ਲਿਆ ਥੋੜ੍ਹਾ ਜਿਹਾ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਹਾਂਜੀ, ਥੋੜ੍ਹੀ ਜਿਹੀ ਗਰਮ ਹੋ ਗਈ ਤਾਂ ਫਿਰ ਬਾਅਦ ਦੇ ਵਿੱਚ ਆਪਾਂ ਇਹਨੂੰ ਥੋੜ੍ਹਾ ਜਿਹਾ ਜੀਰਾ, ਅਦਰਕ ਤੇ ਹਰੀਆਂ ਮਿਰਚਾਂ ਪਾਉਣੀਆਂ। ਇਹ ਜੀ ਜੀਰਾ ਹੈਗਾ ਅੱਧਾ ਚਮਚਾ। ਨਾਲ ਹੀ ਆਪਾਂ ਇਹਦੇ ਜਿਹੜਾ ਆਪਣੇ ਕੋਲ ਅਦਰਕ ਹੈਗਾ ਉਹ ਪਾ ਦੇਣਾ ਹੈਗਾ ਆ। ਇਹਨੂੰ ਹਿਲਾ ਦੇਣਾ ਹੈਗਾ। ਇਹ ਜੀ ਹਰੀਆਂ ਮਿਰਚਾਂ ਹੈਗੀਆਂ, ਇਹ ਵੀ ਆਪਾਂ ਇੱਦਾਂ ਲੰਬੇ ਲੰਬੇ ਸਲਾਈਸ ਕੱਟੇ ਹੈਗੇ ਇਹਨਾਂ ਦੇ, ਵਿੱਚ ਇਹ ਪਾ ਦੇਣੀਆਂ ਹੈਗੀਆਂ। ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਭੁੰਨ ਕੇ ਤੇ ਫਿਰ ਸੁੱਕੇ ਮਸਾਲੇ ਪਾ ਦੇਣੇ ਵਿੱਚ। ਨਾਲ ਹੀ ਆਪਾਂ ਫਿਰ ਬਾਅਦ ਦੇ ਵਿੱਚ ਜਿਹੜੇ ਆਮਲੇ ਇਹ ਪਾ ਦੇਣੇ ਆ। ਹਾਂਜੀ, ਥੋੜ੍ਹਾ ਜਿਹਾ ਇਹਨੂੰ ਮੀਡੀਅਮ ਹੀ ਹੀਟ ਰੱਖਣੀ ਹੈਗੀ ਹੈ, ਬਹੁਤ ਜ਼ਿਆਦਾ ਹਾਈ ਨਹੀਂ। ਹਾਂਜੀ, ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈਗਾ, ਜਿੱਦਾਂ ਥੋੜ੍ਹਾ ਜਿਹਾ ਜਦੋਂ ਸੌਫਟ ਹੋ ਗਿਆ। ਹੁਣ ਜੀ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਹੈਗੇ ਪਾ ਦੇਣੇ। ਇਹ ਜਿਹੜਾ ਹੈਗਾ ਇਹ ਸਾਲਟ ਹੈਗਾ ਆ, ਸੇਂਧਾ ਨਮਕ ਜਿਹੜਾ ਪਿੰਕ ਹਿਮਾਲਿਅਨ ਸਾਲਟ। ਥੋੜ੍ਹਾ ਜਿਹਾ ਇਹਦੇ ਵਿੱਚ ਕਾਲਾ ਲੂਣ ਪਾਵਾਂਗੇ ਆਪਾਂ। ਹਾਂਜੀ, ਹਲਦੀ ਹੈਗੀ ਆ, ਹਲਦੀ ਪਾਊਡਰ। ਇਹ 'ਚ ਗਰਮ ਮਸਾਲਾ ਹੈਗਾ ਆ, ਸੌਂਫ ਹੈਗੀ ਆ, ਇਹ ਰਾਈ ਹੈਗੀ ਆ। ਇਹ ਵਾਲੀ ਜੀ ਥੋੜ੍ਹੀ ਜਿਹੀ ਯੈਲੋ ਰਾਈ ਹੈਗੀ ਆ, ਉਹ ਡਿਫਰੈਂਟ ਆ ਤੇ ਥੋੜ੍ਹੀ ਜਿਹੀ ਡਿਫਰੈਂਟ ਹੈਗੀ ਆ ਯੈਲੋ ਕਲਰ ਦੀ। ਇਹ ਵਾਲੀ ਦੇਗੀ ਮਿਰਚ ਹੈਗੀ, ਜਸਟ ਇਹਦਾ ਕਲਰ ਹੀ ਹੈ, ਮਿਰਚ ਤਾਂ ਆਪਾਂ ਹਰੀ ਪਾਈ ਹੈ ਇਹਦੇ ਵਿੱਚ। ਇਹ ਜੀ ਆਪਾਂ ਅਚਾਰੀ ਮਸਾਲਾ ਬਣਾ ਕੇ ਰੱਖਿਆ, ਆਪਾਂ ਵੀਡੀਓ ਵੀ ਪਾਈ ਸੀ ਇਹਦੀ। ਇਹ ਬਹੁਤ ਜ਼ਿਆਦਾ ਹੈਲਥ ਵਾਸਤੇ ਗੁੱਡ ਹੈਗਾ ਆ। ਕਲੌਂਜੀ, ਸਾਰੀਆਂ ਚੀਜ਼ਾਂ, ਮੇਥੀ ਇਹਦੇ ਵਿੱਚ ਮਿਕਸ ਹੈਗਾ। ਇਹ ਆਪਾਂ ਪਾਵਾਂਗੇ ਇਹਦੇ ਵਿੱਚ, ਮਿਕਸ ਕਰਾਂਗੇ। ਥੋੜ੍ਹੀ ਜਿਹੀ ਅਜਵਾਇਣ ਹੈਗੀ, ਇਹਨੂੰ ਆਪਾਂ ਹੱਥ ਦੇ ਉੱਤੇ ਇਦਾਂ ਕ੍ਰਸ਼ ਕਰਕੇ ਪਾਵਾਂਗੇ। ਇਹਦੇ ਨਾਲ ਤਾਂ ਬਹੁਤ ਹੀ ਵਧੀਆ ਫਲੇਵਰ ਆਉਂਦਾ ਜੇ ਆਪਾਂ ਕ੍ਰਸ਼ ਕਰਕੇ ਪਾਉਂਦੇ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਮਸਾਲਿਆਂ ਨੂੰ ਮਿਲਾ ਦਾਂਗੇ।
ਹਾਂਜੀ, ਇਹ ਆਮਲੇ ਦਾ ਅਚਾਰ ਬਹੁਤ ਹੀ ਵਧੀਆ, ਹਾਂਜੀ, ਬਣਦਾ ਹੈਗਾ ਆ। ਇਹਦੇ ਵਿੱਚ ਬਹੁਤ ਜ਼ਿਆਦਾ ਆਮਲੇ ਦੇ ਵਿਟਾਮਿਨ ਸੀ ਹੁੰਦਾ ਹੈਗਾ। ਆਪਣੀ ਸਿਹਤ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁਣਕਾਰੀ ਹੈਗਾ ਆ। ਕੱਚੇ ਆਮਲੇ ਵੀ ਆਪਾਂ ਜਿੱਦਾਂ ਜੂਸ ਬਣਾ ਕੇ ਯੂਜ਼ ਕਰ ਸਕਦੇ, ਬਹੁਤ ਵਧੀਆ ਚੀਜ਼ ਹੈਗੀ ਆ। ਹਾਂਜੀ, ਆਪਾਂ ਜਿਹੜੇ ਆਮਲੇ ਹੈਗੇ ਸਾਰੇ ਇਹਦੇ ਵਿੱਚ ਪਾ ਦੇਣੇ ਹੈਗੇ ਆ। ਸਾਰਿਆਂ ਨੂੰ ਆਪਾਂ ਮਿਲਾ ਦੇਣਾ ਹੈਗਾ ਆ। ਹਾਂਜੀ, ਜੇ ਤੁਸੀਂ ਸਾਬਤ ਆਮਲੇ ਦਾ ਅਚਾਰ ਬਣਾਉਣਾ, ਨਹੀਂ ਵੀ ਪੀਸ ਕਰਨੇ, ਤੁਸੀਂ ਉਹ ਵੀ ਬਣਾ ਸਕਦੇ ਆ। ਅਸੀਂ ਆਲਰੇਡੀ ਵੀਡੀਓ ਅਪਲੋਡ ਕੀਤੀ ਆ, ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਆ। ਥੋੜ੍ਹਾ ਜਿਹਾ, ਹਾਂਜੀ, ਆਪਾਂ ਇਹਨੂੰ ਪਕਾਉਣਾ ਹੈਗਾ ਏ। ਕਿਉਂਕਿ ਆਲਰੇਡੀ ਆਪਣੇ ਆਮਲੇ ਤਾਂ ਇਹ ਜੀ ਉਬਲੇ ਹੀ ਹੈਗੇ ਆ, ਬਹੁਤ ਜ਼ਿਆਦਾ ਟਾਈਮ ਨਹੀਂ ਆਪਾਂ ਇਹਨੂੰ ਪਕਾਉਣਾ ਹੈਗਾ। ਐਂਡ ਤੇ ਆਪਾਂ ਇਹਦੇ ਵਿੱਚ ਵਿਨੀਗਰ ਪਾਉਣਾ ਆ, ਉਹਦੇ ਨਾਲ ਫਿਰ ਇਹ ਜੀ ਖਰਾਬ ਨਹੀਂ ਹੁੰਦਾ, ਇਹਦੀ ਸ਼ੈਲਫ ਲਾਈਫ ਬਹੁਤ ਵੱਧ ਜਾਂਦੀ ਹੈਗੀ ਆ। ਇਹ ਵਾਲਾ ਜੀ ਵਾਈਟ ਵਿਨੀਗਰ ਹੈਗਾ ਹੈ। ਵਿੱਚ ਹੀ ਆਪਾਂ ਮਿਲਾ ਦੇਣਾ ਹੈਗਾ ਹੈ। ਆਲਮੋਸਟ ਹੀ ਆਪਣਾ ਅਚਾਰ ਇਹ ਰੈਡੀ ਹੈਗਾ ਆ ਤੇ ਇਹਨੂੰ ਆਪਾਂ ਹੁਣ ਠੰਡਾ ਕਰ ਲੈਣਾ ਹੈਗਾ ਆ। ਫਿਰ ਤੁਸੀਂ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਰੱਖ ਸਕਦੇ ਆ, ਲੌਂਗ ਟਾਈਮ ਇਹ ਖਰਾਬ ਨਹੀਂ ਹੁੰਦਾ ਹੈਗਾ। ਤੇ ਬਹੁਤ ਵਧੀਆ, ਹਾਂਜੀ, ਟੇਸਟੀ ਵੀ ਹੁੰਦਾ ਆ ਤੇ ਹੈਲਦੀ ਵੀ ਹੈਗਾ ਆ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਅਚਾਰ ਬਣਿਆ ਆ, ਬਹੁਤ ਹੀ ਵਧੀਆ ਹੈਗਾ ਆ ਤੇ ਬਹੁਤ ਜ਼ਿਆਦਾ ਖਾਣ ਨੂੰ ਸਵਾਦ ਵੀ ਹੁੰਦਾ ਹੈਗਾ। Amla ਤੁਹਾਨੂੰ ਪਤਾ ਹੀ ਹੈ, ਬਹੁਤ ਹੀ ਬੈਸਟ ਹੁੰਦਾ ਹੈਗਾ। ਤੇ ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।